ਪੁਲਿਸ ਅਤੇ ਕਿਸਾਨ ਮਜ਼ਦੂਰਾਂ ਦਾ ਪੈ ਗਿਆ ਪੰਗਾ।
ਇਹ ਸਰਕਾਰ ਦੇ ਦਲਾਲ ਆ, ਸਰਕਾਰ ਦੇ ਜਿਹੜੇ ਟੌਟ ਨੇ, ਉਹ ਐਮਐਲਏ ਨੇ ਜਿਹੜੇ, ਉਹ ਵੇਚਣ ਡਏ ਨੇ ਧੜਾ ਧੜ। ਔਰ ਜਿਹੜੇ ਪੈਲੀ ਵਾਲੇ ਆ, ਉਹ ਵੀ ਆਪਦੀ ਪੈਲੀ ਦੇ ਵਿੱਚੋਂ ਜਾ ਕੇ ਰੇਤਾ ਚੁੱਕਦੇ ਆ।
ਮੰਗਾਂ ਨੂੰ ਲੈ ਕੇ ਰੇਲਵੇ ਟਰੈਕ ਤੇ ਧਰਨਾ ਲਾ ਕੇ ਬੈਠੇ ਕਿਸਾਨਾਂ ਨੂੰ ਚੁੱਕ ਲੈ ਗਈ ਪੁਲਿਸ।
ਉਹ ਲਿਜਾ ਰਹੇ ਆ ਧਰਮਕੋਟ ਥਾਣੇ ਦੇ ਵਿੱਚ। ਉਸ ਵਿਰੋਧ ਦੇ ਵਿੱਚ ਸਵੇਰ ਦੇ ਗਿਆਰਾਂ ਵਜੇ ਦੇ ਇੱਥੇ ਨੇਚਰ ਪਾਰਕ ਦੇ ਵਿੱਚ ਆ ਕੇ ਬੈਠੇ ਹੋਏ ਆ। ਕਿਸੇ ਪ੍ਰਸ਼ਾਸਨ ਨੇ, ਕਿਸੇ ਸਿਵਲ ਪ੍ਰਸ਼ਾਸਨ ਨੇ, ਮਾਈਨਿੰਗ ਵਿਭਾਗ ਨੇ ਕੋਈ ਗੱਲਬਾਤ ਨਹੀਂ ਸੁਣੀ।
ਮੌਕੇ ਤੇ ਮਾਹੌਲ ਹੋਇਆ ਤਣਾਅਪੂਰਨ।
ਇਹਨਾਂ ਪ੍ਰਸ਼ਾਸਨ ਕੰਨ ਖੋਲ ਕੇ ਗੱਲ ਸੁਣਦੇ, ਇਹ ਨਤੀਜੇ ਇਹਨਾਂ ਨੂੰ ਭੁਗਤਣੇ ਪੈਣੇ ਆ। ਇਹਨਾਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੇ ਝਾੜੂ ਵਾਲਿਆਂ ਨੂੰ ਬਿਲਕੁਲ ਨਹੀਂ ਵੜਨ ਦਿਆਂਗੇ।
ਗ੍ਰਿਫਤਾਰ ਕੀਤੇ ਕਿਸਾਨਾਂ ਨੂੰ ਤੁਰੰਤ ਰਿਹਾ ਕਰਨ ਦੀ ਕੀਤੀ ਮੰਗ, ਨਹੀਂ ਤਾਂ ਕਿਸਾਨਾਂ ਨੇ ਅੰਦੋਲਨ ਤੇਜ਼ ਕਰਨ ਦਾ ਕਰਤਾ ਐਲਾਨ।
ਆਹ ਵੀ ਜਿਹੜੀ ਗ੍ਰਿਫਤਾਰ ਕਰਕੇ ਜਾਂਦੇ ਆ, ਆਪਦਾ ਗਾਂਹ ਤੋਂ ਵੱਡਾ ਇਕੱਠ ਕਰਕੇ ਫੇਰ ਰੇਲ ਤੇ ਆਵਾਂਗੇ।
ਪ੍ਰਧਾਨ ਜੀ, ਲੱਗਦਾ ਨਹੀਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਜੀ ਹਾਂ, ਮੋਗਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਕਿਸਾਨ ਜਿਹੜੇ ਨੇ ਰੇਲਵੇ ਟਰੈਕ ਤੇ ਧਰਨਾ ਲਗਾ ਕੇ ਬੈਠੇ ਸੀ। ਜੀ ਹਾਂ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾ ਕੇ ਬੈਠੇ ਸੀ ਅਤੇ ਜਿਹੜਾ ਆ ਰੇਲ ਆਉਣ ਦਾ ਟਾਈਮ ਸੀ ਅਤੇ ਰੇਲਵੇ ਸਟੇਸ਼ਨ ਨੇ ਜਿਹੜਾ ਆ ਪੁਲਿਸ ਨੂੰ ਇਸ ਦੀ ਸ਼ਿਕਾਇਤ ਦਿੱਤੀ ਅਤੇ ਪੁਲਿਸ ਤੁਰੰਤ ਪਹੁੰਚਦੀ ਅਤੇ ਕਿਸਾਨਾਂ ਨੂੰ ਜਿਹੜਾ ਹੈ ਹਿਰਾਸਤ ਦੇ ਵਿੱਚ ਲੈ ਲੈਂਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਨਜਾਇਜ਼ ਮਾਈਨਿੰਗ ਦੇ ਮਾਮਲੇ ਦੇ ਵਿੱਚ ਜਿਹੜੇ ਕਿ ਪੰਜ ਕਿਸਾਨ ਸੀ, ਉਹਨਾਂ ਤੇ ਪਰਚੇ ਦਰਜ ਕੀਤੇ ਗਏ ਸੀ। ਇਸ ਦੇ ਰੋਸ ਦੇ ਵਿੱਚ ਜਿਹੜਾ ਆ ਕਿਸਾਨਾਂ ਦੇ ਵੱਲੋਂ ਵੱਡਾ ਪ੍ਰਦਰਸ਼ਨ ਕੀਤਾ ਗਿਆ ਸੀ ਅਤੇ ਉਹਨਾਂ ਨੇ ਰੇਲਵੇ ਟਰੈਕ ਆ ਜਿਹੜਾ ਜਾਮ ਕਰ ਦਿੱਤਾ, ਪਰ ਗੱਡੀ ਆਉਣ ਦਾ ਟਾਈਮ ਸੀ ਤੇ ਇਸ ਦੀ ਇਤਲਾਹ ਜਿਹੜੀ ਹੈ ਰੇਲਵੇ ਸਟੇਸ਼ਨ ਨੇ ਪੁਲਿਸ ਨੂੰ ਦਿੱਤੀ। ਪੁਲਿਸ ਤੁਰੰਤ ਮੌਕੇ ਤੇ ਪਹੁੰਚੀ ਅਤੇ ਉਸ ਦੇ ਵੱਲੋਂ ਜਿਹੜੇ ਨੇ ਕਈ ਕਿਸਾਨ ਹਿਰਾਸਤ ਦੇ ਵਿੱਚ ਲਏ ਨੇ ਅਤੇ ਕਿਸਾਨਾਂ ਦੇ ਵਿੱਚ ਜਿਹੜਾ ਹੈ ਹੁਣ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਗ੍ਰਿਫਤਾਰ ਕੀਤੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਨਹੀਂ ਤਾਂ ਜਿਹੜਾ ਹੈ ਵੱਡਾ ਅੰਦੋਲਨ ਕੀਤਾ ਜਾਵੇਗਾ। ਇਸ ਸੰਬੰਧੀ ਕਿਸਾਨ ਭਰਾਵਾਂ ਦਾ ਹੋਰ ਕੀ ਕੁਝ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਇਹ ਸਰਕਾਰ ਦੇ ਦਲਾਲ ਆ, ਸਰਕਾਰ ਦੇ ਜਿਹੜੇ ਟੌਟ ਨੇ, ਉਹ ਐਮਐਲਏ ਨੇ ਜਿਹੜੇ, ਉਹ ਵੇਚਣ ਡਏ ਨੇ ਧੜਾ ਧੜ। ਔਰ ਜਿਹੜੇ ਪੈਲੀ ਵਾਲੇ ਆ, ਉਹ ਵੀ ਆਪਦੀ ਪੈਲੀ ਦੇ ਵਿੱਚੋਂ ਜਾ ਕੇ ਰੇਤਾ ਚੁੱਕਦੇ ਆ। ਉਹਨਾਂ ਤੇ ਪਰਚੇ ਔਰ ਉਹਨਾਂ ਤੇ ਉਹਨਾਂ ਦੀਆਂ ਗ੍ਰਿਫਤਾਰੀਆਂ, ਉਹਨਾਂ ਦੇ ਸੰਦ ਜਿਹੜੇ ਉਹ ਲਿਜਾ ਰਹੇ ਆ ਧਰਮਕੋਟ ਥਾਣੇ ਦੇ ਵਿੱਚ। ਉਸ ਵਿਰੋਧ ਦੇ ਵਿੱਚ ਸਵੇਰ ਦੇ ਗਿਆਰਾਂ ਵਜੇ ਦੇ ਇੱਥੇ ਨੇਚਰ ਪਾਰਕ ਦੇ ਵਿੱਚ ਆ ਕੇ ਬੈਠੇ ਹੋਏ ਆ। ਕਿਸੇ ਪ੍ਰਸ਼ਾਸਨ ਨੇ, ਕਿਸੇ ਸਿਵਲ ਪ੍ਰਸ਼ਾਸਨ ਨੇ, ਮਾਈਨਿੰਗ ਵਿਭਾਗ ਨੇ ਕੋਈ ਗੱਲਬਾਤ ਨਹੀਂ ਸੁਣੀ। ਉੱਥੋਂ ਆ ਕੇ ਹੀ ਆਪਦੀ ਆ ਰੇਲ ਨੱਪੀ ਆ।
ਲੱਗਦਾ ਨਹੀਂ ਕਿ ਵਿਧਾਇਕਾਂ ਦੇ ਜਿਹੜੇ ਚਚੇਤੇ ਉਹਨਾਂ ਵੱਲੋਂ ਮੈਨਿੰਗ
ਇੱਥੋਂ ਸਾਨੂੰ ਇਹ ਜ਼ਬਰਦਸਤੀ ਗ੍ਰਿਫਤਾਰ ਕਰਕੇ।
ਜਾ ਰਹੇ ਆ। ਇਹ ਇਹਨਾਂ ਪ੍ਰਸ਼ਾਸਨ ਕੰਨ ਖੋਲ ਕੇ ਗੱਲ ਸੁਣ ਲੈ, ਇਹ ਨਤੀਜੇ ਇਹਨਾਂ ਨੂੰ ਭੁਗਤਣੇ ਪੈਣੇ ਆ। ਇਹਨਾਂ ਨੂੰ ਜਿਹੜਾ ਪਿੰਡਾਂ ਦੇ ਵਿੱਚ ਅਸੀਂ ਇਹਨਾਂ ਦੇ ਝਾੜੂ ਵਾਲਿਆਂ ਨੂੰ ਬਿਲਕੁਲ ਨਹੀਂ ਵੜਨ ਦਿਆਂਗੇ। ਆ ਵੀ ਜਿਹੜੀ ਗ੍ਰਿਫਤਾਰ ਕਰਕੇ ਜਾਂਦਾ ਆ, ਆਪਦਾ ਗਾਂਹ ਤੋਂ ਵੱਡਾ ਇਕੱਠ ਕਰਕੇ ਫੇਰ ਰੇਲ ਤੇ ਆਵਾਂਗੇ।
ਪ੍ਰਧਾਨ ਜੀ, ਲੱਗਦਾ ਨਹੀਂ ਚਚੇਤਿਆਂ ਦੇ ਜਿਹੜੇ ਖੱਡੇ ਚੱਲ ਰਹੇ ਆ, ਨਜਾਇਜ਼ ਮਾਈਨਿੰਗ ਹੋ ਰਹੀ ਆ?
ਉਹ ਐਮਐਲਏ ਦੇ ਚੱਲਣ ਡਏ ਆ, ਵੀਹ ਵੀਹ ਤੀਹ ਤੀਹ ਲੱਖ ਰੁਪਈਆ ਰੋਜ਼ ਦਾ ਕਮਾ ਰਹੇ ਆ। ਔਰ ਜਿ- ਜਿਨ੍ਹਾਂ ਦੀ ਜ਼ਮੀਨ ਆ, ਜੋ ਮੁੱਖ ਮੰਤਰੀ ਨੇ ਕਿਹਾ ਸੀ ਜਿਸ ਕੀ ਖੇਤ ਉਸ ਕੀ ਰੇਤ, ਉਹ ਦਾਅਵੇ ਝੂਠੇ ਆ, ਉਹ ਅਖਬਾਰਾਂ ਦੇ ਵਿੱਚ, ਟੀਵੀਆਂ ਦੇ ਵਿੱਚ।
ਪ੍ਰਸ਼ਾਸਨ ਮੁਰਦਾਬਾਦ।